ਮੇਰਾ ਨਾਮ ਸੀਮਾ ਰਾਣੀ ਹੈ ਤੇ ਅਸੀਂ ਆਏ ਫਾਜ਼ਿਲਕਾ ਤੋਂ। ਅਸੀਂ ਈਟੀਟੀ ਭਰਤੀ 5994 ਦੇ ਕੈਂਡੀਡੇਟ ਹਾਂ, ਅਸੀਂ ਸਿਲੈਕਟਡ ਹਾਂ ਤੇ ਅਸੀਂ ਇੱਥੇ ਆਏ ਸੀ ਭਗਵੰਤ ਮਾਨ ਸਾਹਿਬ ਨੂੰ ਮਿਲਣ, ਜੋ ਕਿ ਅੱਜ 15 ਅਗਸਤ ਤੇ ਫਰੀਦਕੋਟ ਆਏ ਹੋਏ ਸੀ, ਪਰ ਸਾਨੂੰ ਇੱਥੇ ਮਿਲਣ ਤੱਕ ਦੂਰ ਦੂਰ ਤੱਕ ਨਹੀਂ ਦਿੱਤਾ ਗਿਆ। ਤੇ ਅਸੀਂ ਆਪਦੇ ਮੁੱਦੇ ਲੈ ਕੇ ਆਏ ਸੀ ਵੀ ਸਾਡੀ ਭਰਤੀ ਪੂਰੀ ਕਰੋ, ਤੇ ਇੱਥੇ ਆ ਕੇ ਦੇਖਿਆ ਤੇ ਸਾਡੇ ਜੋ ਵੱਡੇ ਕਿਸਾਨ ਭਰਾ, ਉਹ ਵੀ ਸਭ ਆਏ ਹੋਏ ਸੀ। ਕਿਸੇ ਜਥੇਬੰਦੀ ਨੂੰ ਮਿਲਣ ਨਹੀਂ ਦਿੱਤਾ ਗਿਆ। ਇਹ ਕਾਹਦੀ ਆਜ਼ਾਦੀ ਹੋਈ? ਇਹ ਕੋਈ ਆਮ ਜਨਤਾ ਲਈ ਆਜ਼ਾਦੀ ਨਹੀਂ, ਸਿਰਫ ਔਰ ਸਿਰਫ ਲੀਡਰਾਂ ਲਈ ਆਜ਼ਾਦੀ ਹੈ। ਧੰਨਵਾਦ।
ਕਿਹੜੀਆਂ ਮੰਗਾਂ ਲੈ ਕੇ ਆਏ ਸੀਗੇ?
ਸਰ, ਸਾਡਾ ਈਟੀਟੀ 5994 ਭਰਤੀ, ਜੋ ਕਿ 3 ਸਾਲ ਤੋਂ ਪਿੱਛੋਂ ਚੱਲ ਰਹੀ ਏ, ਪਰ ਉਹ ਪੂਰੀ ਨਹੀਂ ਕੀਤੀ ਜਾ ਰਹੀ। ਹਰ ਵਾਰ ਸਾਨੂੰ ਲਾਰੇ ਲਗਾਏ ਜਾਂਦੇ ਨੇ। 12 ਮੀਟਿੰਗਾਂ ਤੋਂ ਸਿੱਖਿਆ ਮੰਤਰੀ ਭੱਜ ਚੁੱਕਾ ਹੈ, ਜੋ 12 ਮੀਟਿੰਗਾਂ ਲਿਖਤੀ ਮਿਲੀਆਂ ਸੀ ਸਾਨੂੰ। ਤਿੰਨ ਤੋਂ ਚਾਰ ਮੀਟਿੰਗਾਂ ਸਾਨੂੰ ਸੀਐਮ ਸਾਹਿਬ ਨਾਲ ਮਿਲੀਆਂ ਸੀ, ਇੱਕ ਮੀਟਿੰਗ ਵੀ ਨਹੀਂ ਹੋਈ ਸਾਡੀ। ਸਾਡੀ ਕਿਤੇ ਗੱਲ ਸੁਣੀ ਨਹੀਂ ਜਾਂਦੀ। ਕੈਬਨਿਟ ਦੀ ਪਹਿਲੀ ਭਰਤੀ ਸੀ ਸਾਡੀ ਜੋ 5994 ਈਟੀਟੀ ਵਾਲੀ, ਤੇ ਅਜੇ ਤੱਕ ਪੂਰੀ ਨਹੀਂ ਕੀਤੀ। ਕਦੇ ਸਾਨੂੰ ਕੁਝ ਕੁ ਸਾਥੀਆਂ ਨੂੰ ਜੁਆਇਨ ਕਰਾਤਾ, ਬਾਕੀ ਸਾਰੇ ਅਸੀਂ ਇੱਥੇ ਬਸ ਧਰਨੇ ਜੋਗੇ ਜਾਂ ਰੁਲ ਰਹੇ ਹਾਂ।
ਕਿੰਨੇ ਕੁ ਤੁਹਾਡੇ ਸਾਥੀ ਸੀ ਜਿਨ੍ਹਾਂ ਨੂੰ ਜੁਆਇਨ ਕਰਵਾ ਦਿੱਤਾ ਗਿਆ ਤੇ ਕਿੰਨੇ ਬਾਕੀ ਹੈਗੇ?
ਸਾਡੇ ਭਰਤੀ 5994 ਸੀ, ਜਿਸ ਤੋਂ 2600 ਦੀ ਲਿਸਟ ਆਈ ਸੀ, ਪਰ ਉਸ ਤੋਂ ਕੁਝ ਨੋਟ ਜੁਆਇਨਿੰਗ ਜਾਂ 2200 ਦੇ ਕਰੀਬ ਜੁਆਇਨ ਹੋਏ ਨੇ। 3500 ਦੇ ਕਰੀਬ ਸਾਡੀ ਪੋਸਟ ਖਾਲੀ ਪਈ ਹੈ ਤੇ ਅਸੀਂ ਕੈਂਡੀਡੇਟ ਜੋ ਕਿ ਸਕਰੂਟਨੀ ਕਰਾ ਕੇ ਬੈਠੇ ਆ, ਐਲੀਜੀਬਲ ਆ, ਮੈਰਿਟ ਦੇ ਵਿੱਚ ਆਏ ਹੋਏ ਆ।
ਵੈਸੇ ਜੇ ਗੱਲ ਕਰੀਏ ਤਾਂ ਸਰਕਾਰਾਂ ਵੱਲੋਂ ਜਿੰਨੀਆਂ ਵੀ ਪਹਿਲਾਂ ਵੀ ਆ ਚੁੱਕੀਆਂ, ਹੁਣ ਵੀ ਰਹਿ ਚੁੱਕੀਆਂ, ਉਹ ਕਹਿੰਦੇ ਵੀ ਕੱਚੇ ਮੁਲਾਜ਼ਮ ਅਸੀਂ ਪੱਕੇ ਕਰ ਦਿੱਤੇ ਗਏ ਆ।
ਕੋਈ ਨਹੀਂ ਸਰ, ਕੱਚੇ ਮੁਲਾਜ਼ਮ ਵੀ ਹਬੀਬ ਕੇ ਮੈਡਮ ਨੂੰ ਕੱਲ੍ਹ ਤੋਂ ਹੀ ਸਕੂਲ ਦੇ ਵਿੱਚ ਉਹਨਾਂ ਦੇ ਕੋਲ ਨਜ਼ਰਬੰਦ ਕਰਤਾ, ਪੁਲਿਸ ਬਿਠਾਤੀ। ਜੇ ਕੋਈ ਹੋਰ ਜਥੇਬੰਦੀਆਂ, ਟੀਚਰ ਜਥੇਬੰਦੀਆਂ ਨੇ, ਚਾਹੇ ਉਹ ਲੱਗੇ ਨੇ ਜਾਂ ਕੱਚੇ ਨੇ, ਉਹ ਸਭ ਰੁਲ ਰਹੇ ਨੇ। ਸਾਡੇ ਸਾਥੀਆਂ ਨੂੰ ਵੀ ਕੱਲ੍ਹ ਤੋਂ ਉਹਨਾਂ ਨੂੰ ਘਰੋਂ ਖੇਤਾਂ ਵਿੱਚੋਂ ਚੱਕ ਲਿਆ ਗਿਆ ਹੈ, ਪੁਲਿਸ ਪਿੱਛੇ ਪਹੁੰਚ ਗਈ ਹੈ। ਸਾਡੀ ਭਰਤੀ ਦਾ ਹੱਲ ਕੀਤਾ ਜਾਵੇ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਕਾਸ ਦਾ ਡਰ ਹੈ? ਜੇ ਆਮ ਜਨਤਾ ਦੀ ਆਜ਼ਾਦੀ ਹੈ ਤੇ ਫਿਰ ਡਰ ਕਿਉਂ?
ਨਾਮ ਹੈ ਜੀ ਤੁਹਾਡਾ, ਕਿਹੜੀਆਂ ਮੰਗਾਂ ਲੈ ਕੇ ਆਏ?
ਸਰ, ਮੇਰਾ ਨਾਮ ਮੀਨੂ ਕੰਬੋਜ ਹੈ। ਅਸੀਂ ਫਾਜ਼ਿਲਕਾ ਜ਼ਿਲ੍ਹੇ ਤੋਂ ਆਏ ਸੀ। ਅੱਜ ਅਸੀਂ ਸੀਐਮ ਸਾਹਿਬ ਨੂੰ, ਭਗਵੰਤ ਮਾਨ ਸਾਹਿਬ ਨੂੰ ਮਿਲਣ ਆਏ ਸੀ। ਜਿਵੇਂ ਕਿ ਸਾਡੀ 5994 ਭਰਤੀ ਹੈ, ਜਿਹਦੇ ਵਿੱਚੋਂ 2670 ਨੂੰ ਜੁਆਇਨ ਕਰਾਇਆ, ਉਹ ਵੀ ਨੋਟ ਜੁਆਇਨਿੰਗ ਕੱਢ ਕੇ 2200 ਦੇ ਕਰੀਬ ਹੈ। 3500 ਤੇ 4000 ਦੇ ਕਰੀਬ ਪੋਸਟ ਖਾਲੀ ਪਈ ਹੈ। ਸਿੰਗਲ ਟੀਚਰ ਸਕੂਲ ਨੇ, ਸਕੂਲ ਖਾਲੀ ਨੇ, ਕੋਈ ਟੀਚਰ ਨਹੀਂ ਉੱਥੇ, ਬੱਚੇ ਪੜ੍ਹ ਨਹੀਂ ਰਹੇ। ਬੱਚੇ ਵਿਚਾਰੇ ਮਤਲਬ ਜੇ ਪੜ੍ਹਨਗੇ ਨਹੀਂ ਤਾਂ ਕਿਵੇਂ ਆਪਦਾ ਹੱਕ ਮੰਗਣਗੇ, ਕਿਵੇਂ ਜਾਗਰੂਕ ਹੋਣਗੇ? ਜਦੋਂ ਤੱਕ ਇਹ ਸਾਡੀ ਨਹੀਂ ਸੁਣਦੇ, ਸਾਨੂੰ ਸੀਐਮ ਸਾਹਿਬ ਦੀਆਂ ਚਾਰ ਮੀਟਿੰਗਾਂ ਮਿਲੀਆਂ, ਚਾਰੇ ਕੈਂਸਲ ਕਰਤੀਆਂ।
ਐਜੂਕੇਸ਼ਨ ਮਿਨਿਸਟਰ ਦੀਆਂ 12 12 ਮੀਟਿੰਗਾਂ ਮਿਲੀਆਂ, ਇੱਕ ਵੀ ਮੀਟਿੰਗ ਨਹੀਂ ਹੋਈ। ਕੱਲ੍ਹ ਸਿਰਫ ਇੱਕ ਮੀਟਿੰਗ ਹੋਈ, ਉਹ ਵੀ 2 ਮਿੰਟ ਲਈ। ਉਹਦੇ ਸਾਡਾ ਕੋਈ ਪੁਖਤਾ ਹੱਲ ਨਹੀਂ ਕੱਢਿਆ ਗਿਆ। ਤੇ ਸੀਐਮ ਸਾਹਿਬ ਕਹਿੰਦੇ ਨੇ ਕਿ ਆਜ਼ਾਦੀ, ਦੇਸ਼ ਦੀ ਆਜ਼ਾਦੀ ਕਿੱਥੇ? ਆਜ਼ਾਦੀ ਤਾਂ ਸੜਕਾਂ ਤੇ ਰੁਲ ਰਹੀ ਆ। ਸਾਡੇ ਕਿਸਾਨ ਭਰਾ ਸੜਕਾਂ ਤੇ ਰੁਲ ਰਹੇ ਨੇ, ਸਾਰੇ ਹੀ ਸੜਕਾਂ ਤੇ ਅਸੀਂ ਰੁਲ ਰਹੇ ਆ। ਇਹ ਕਿੰਨਾਂ ਨੂੰ ਕੋਈ ਨੌਕਰੀ ਨਹੀਂ ਦੇ ਰਹੇ, ਕੋਈ ਕਿਸੇ ਨੂੰ ਰੁਜ਼ਗਾਰ ਨਹੀਂ ਦੇ ਰਹੇ। ਜਿਹੜੇ ਤਾਂ ਨਸ਼ੇ ਕਰਦੇ ਨੇ, ਇਹ ਉਹਨਾਂ ਨੂੰ ਤਾਂ 10-10 ਲੱਖ ਰੁਪਈਆ ਵੀ ਦਿੰਦੇ ਨੇ ਤੇ ਕਹਿੰਦੇ ਅਸੀਂ ਉਹਨਾਂ ਨੂੰ ਰੁਜ਼ਗਾਰ ਵੀ ਦਿੱਤਾ। ਇਹ ਪੜ੍ਹੇ ਲਿਖੇ ਵੀ ਫਿਰ ਹੁਣ ਅੱਜ ਨਸ਼ੇ ਕਰਨ ਤਾਂ ਰੁਜ਼ਗਾਰ ਦੇਣਗੇ? ਸਾਨੂੰ ਤਾਂ ਸਮਝ ਨਹੀਂ ਆਉਂਦੀ, ਅਸੀਂ ਪੜ੍ਹੇ ਲਿਖੇ ਹੋ ਕੇ ਚਾਰ ਚਾਰ ਟੈਸਟ ਕਲੀਅਰ ਕਰਕੇ ਆ ਸੜਕਾਂ ਤੇ ਰੁਲ ਰਹੇ ਆ। ਸਾਡਾ ਕੀ ਕਸੂਰ ਹੈ? ਸਾਨੂੰ ਇਹ ਦੱਸਿਆ ਜਾਵੇ। ਸਾਨੂੰ ਜਲਦੀ ਤੋਂ ਜਲਦੀ ਜੁਆਇਨ ਕਰਾਇਆ ਜਾਵੇ, ਈਟੀਟੀ 994 ਭਰਤੀ ਜਲਦੀ ਤੋਂ ਜਲਦੀ ਪੂਰੀ ਕੀਤੀ ਜਾਵੇ।
ਹੁਣ ਤੁਹਾਡੇ ਵੱਲੋਂ ਜਿਹੜੇ ਹੈਗੇ ਸਕੂਲਾਂ ਦੇ ਹਾਲਾਤਾਂ ਤੇ ਦੋਸ਼ ਲਗਾਏ ਗਏ ਆ।
ਹਾਂਜੀ।
ਪਰ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਇੱਕ ਮੁਹਿੰਮ ਵੀ ਚਲਾਈ ਗਈ ਸੀ, ਉਹਦੇ ਤੇ ਕੀ ਟਿੱਪਣੀ ਕਰਨੀ ਚਾਹੋਗੇ?
ਸਰ, ਸਿੱਖਿਆ ਕ੍ਰਾਂਤੀ ਤਾਂ ਤੁਹਾਨੂੰ ਵੀ ਪਤਾ ਹੀ ਹੈ, ਇਹ ਬਾਥਰੂਮਾਂ ਤੇ ਫਲੱਸ਼ਾਂ ਦੇ ਉਦਘਾਟਨ ਕਰਕੇ ਸਿੱਖਿਆ ਕ੍ਰਾਂਤੀ ਵਿਖਾ ਰਹੇ ਨੇ। ਤਰਨ ਤਾਰਨ ਦਾ ਇੱਕ ਸਕੂਲ ਹੈ, ਉੱਥੇ ਤੁਸੀਂ ਵੇਖਿਆ ਕੱਲ੍ਹ ਦੀ ਨਿਊਜ਼ ਚੱਲ ਰਹੀ ਹੈ ਲੋਕ ਟੀਵੀ ਤੇ, ਉਹ ਦਿਖਾ ਰਹੇ ਨੇ ਕਿ ਉੱਥੇ ਏਦਾਂ ਦੇ ਬੁਰੇ ਹਾਲਾਤ ਨੇ, ਕਮਰੇ ਡਿੱਗੇ ਹੋਏ ਨੇ, ਸੱਪ ਸਕੂਲ ਦੇ ਕਮਰਿਆਂ 'ਚ ਐਂਟਰ ਕਰ ਰਹੇ ਨੇ। ਟੀਚਰ, ਸਿੰਗਲ ਟੀਚਰ ਸਕੂਲ ਹੈ, ਉਹ ਵੀ ਕੱਚਾ, ਜਿਹੜਾ ਕਿ ਮਤਲਬ ਕੱਚੇ ਅਧਿਆਪਕ ਨੇ ਦੋ, ਉੱਥੇ ਤਿੰਨ ਪੋਸਟਾਂ ਖਾਲੀ ਪਈਆਂ ਨੇ, ਹਾਲਾਂਕਿ ਇੱਕ ਟੀਚਰ ਸਾਰਾ ਸਕੂਲ ਸੰਭਾਲ ਰਿਹਾ। ਸਾਡੀ ਉੱਥੇ ਜ਼ਰੂਰਤ ਹੈ, ਪਰ ਇਹ ਸਾਨੂੰ ਨਹੀਂ ਉੱਥੇ ਭੇਜ ਰਹੇ।
ਹੁਣ ਤੁਸੀਂ ਫਿਰ ਇੱਥੇ ਸੀਐਮ ਸਾਹਿਬ ਦੇ ਪ੍ਰੋਗਰਾਮ ਦੇ ਵਿੱਚ ਆਏ ਸੀਗੇ, ਕਿਸ ਤਰ੍ਹਾਂ ਦੇ ਹਾਲਾਤ ਲੱਗੇ ਤੁਹਾਨੂੰ, ਮਿਲਾਇਆ ਕਿ?
ਅਸੀਂ ਸੀਐਮ ਸਾਹਿਬ ਦਾ ਵਿਰੋਧ ਕਰਨ ਆਏ ਸੀ, ਪਰ ਸਾਨੂੰ ਪਬਲਿਕ ਐਂਟਰੀ ਨਹੀਂ ਸੀ, ਸਾਨੂੰ ਐਂਟਰ ਨਹੀਂ ਕਰਨ ਦਿੱਤਾ ਗਿਆ, ਸਾਨੂੰ ਪਹਿਲਾਂ ਹੀ ਪਿੱਛੋਂ ਹੀ ਰੋਕ ਦਿੱਤਾ ਗਿਆ।
ਕੀ ਕਹਿਣਾ ਚਾਹੋਗੇ ਫਿਰ ਜਿਸ ਤਰ੍ਹਾਂ ਦੇ ਹਾਲਾਤ ਸੀਗੇ?
ਜਿਸ ਤਰ੍ਹਾਂ ਦੇ ਹਾਲਾਤ ਨੇ, ਮੈਨੂੰ ਤਾਂ ਲੱਗਦਾ ਕਿ ਪੰਜਾਬ ਦਾ ਭਵਿੱਖ ਖਤਰੇ 'ਚ ਹੀ ਹੈ। ਤੇ ਅਸੀਂ ਆਮ ਆਦਮੀ ਸਰਕਾਰ ਨੂੰ ਇਹ ਸੋਚ ਕੇ ਬਣਾਇਆ ਸੀ ਕਿ ਆਮ ਲੋਕਾਂ ਦਾ ਇਹ ਸੁਣਨਗੇ, ਹੱਲ ਕਰਨਗੇ, ਪਰ ਇਹ ਤਾਂ ਆਪ ਹੀ ਆਮ ਲੋਕਾਂ ਬਣ ਕੇ ਬਹਿ ਗਏ ਨੇ। ਕਿਸੇ ਦਾ ਕੋਈ ਹੱਲ ਨਹੀਂ ਕਰਦੇ, ਕਿਸੇ ਦੀ ਕੋਈ ਗੱਲ ਨਹੀਂ ਸੁਣਦੇ। ਅਸੀਂ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਦਾ ਪੂਰਾ ਜਲੂਸ ਕੱਢਾਂਗੇ, ਜਿੱਥੇ ਵੀ ਜਾਣਗੇ ਡਟਵਾਂ ਵਿਰੋਧ ਕਰਾਂਗੇ ਤੇ ਅਸੀਂ ਇਹਨਾਂ ਦੀ ਸਰਕਾਰ ਅੱਗੇ ਨਹੀਂ ਆਉਣ, ਸਾਡੇ ਧਰਨੇ ਐਵੇਂ ਹੀ ਜਾਰੀ ਰਹਿਣਗੇ, ਅਸੀਂ ਇਹਨਾਂ ਨੂੰ ਨਹੀਂ ਬਣਨ ਦੇਵਾਂਗੇ ਫਿਰ।